मैं नहीं हटना भाई जी। यार समझाओ ਇਹਨਾਂ ਨੂੰ। Neeru Bajwa जी को यही लेकर आएंगे।
ਕੋਈ ਨਾ, ਆਂਦੇ ਨੇ ਨੀਰੂ ਜੀ ਵੀ, ਦੋ ਮਿੰਟ।
मैं बता दूं इन्हें, हैं?
ਕੀ ਕੀ ਕਹਿੰਦੀ ਹੈ?
मेरे साथ कॉफी पीने का प्लान बना रहे थे अभी तक।
ਤੇ ਵਧੀਆ।
आपके आते आपके आते कह रहे हटा दो।
ਮੈਂ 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 ਜਵਾਬ ਦੇ ਦਾਂ ਇਹਨੂੰ ਹੈ। ਆ ਲੈ, ਮੈਂ ਕਹਿੰਦਾ ਤੂੰ ਤੂੰ ਪਰਾਂ ਰੱਖ ਬੀਬੀ ਆਪਣੀਆਂ ਕਾਫੀਆਂ।
मैं जा रही हूँ, मैं जा रही हूँ।
ਉਹ ਚਾਹ ਵਿੱਚ ਮਿੱਠਾ ਵੱਧ ਪਾ ਲਈ ਕੋਈ ਨਾ, ਆਵੇਂ ਪਾਣੀ ਨਾਗਣੀ ਜੀ ਖਾਲੀ ਕੋਈ ਨਾ, ਖਿੜ ਜੂਗੀ ਆਪੇ ਸਾਨੂੰ ਕਾਹਲੀ ਕੋਈ ਨਾ, ਪਰਾਂ ਰੱਖ ਆਪਣੀਆਂ ਕਾਫੀਆਂ। ਲਓ ਜੀ ਬਈ, ਮੇਰੇ ਨਾਲ ਮਨੀ ਔਜਲਾ ਬਾਈ, ਮਨੀ ਔਜਲਾ ਬਾਈ ਲਈ ਇੱਕ ਵਾਰ ਯਾਰ, ਤੇ ਮੰਨਤ ਨੂਰ ਯਾਰ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਕਾਇਮ ਹੋ? ਮੂਵੀ ਦਾ ਤੁਹਾਨੂੰ ਪਤਾ, ਸਾਡੀ ਮੂਵੀ ਆ ਰਹੀ ਹੈ ਮਧਾਣੀਆਂ, ਸਾਰੇ ਮੇਰੇ ਵੀਰਾਂ ਨੇ ਜ਼ਰੂਰ ਦੇਖ ਕੇ ਆਣੀ ਆ। ਭਾਈਆਂ ਤੇ ਮਾਣ ਹੁੰਦਾ ਤੇ ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ। ਸੋ ਦੋ ਲਾਈਨਾਂ ਤੁਹਾਡੇ ਲਈ ਕਿ ਅੱਖਾਂ ਨੀਲੀਆਂ ਚ ਕਾਲਾ ਕਜਲਾ, ਸ਼ੌਕੀਨ ਜੱਟ ਨਾ ਵਿਆਹੀ ਲੱਗਦੀ। ਅੱਖਾਂ ਨੀਲੀਆਂ ਚ ਕਾਲਾ ਕਜਲਾ, ਸ਼ੌਕੀਨ ਜੱਟ ਨਾ ਵਿਆਹੀ ਲੱਗਦੀ। ਉਹ ਫਿਰੇ ਫਸਲਾਂ ਦੇ ਨਾ ਉਹ ਪੁੱਛ ਲਾ ਦੇ ਵੀਰੇ, ਕੋਈ ਨਹੀਂ, ਹੁਣ ਜੇ ਆਈ ਗਿਆ ਤਾਂ ਚੱਲੂਗਾ। ਆ ਜਾ, ਆ ਜਾ। ਏਦਾਂ ਨਹੀਂ ਸਵਾਦ ਜਾ ਰਿਹਾ, ਇੱਧਰ ਸਿੱਧਾ ਹੀ ਆਉਣ ਦੇ ਉਹ ਤੋਂ ਬਿਨਾਂ ਉਹ ਹੈਨਾ, ਆਉਣ ਦੇ, ਕੋਈ ਨਹੀਂ, ਕੋਈ ਨਹੀਂ, ਹੋਰ ਪਾ ਰੌਲਾ। ਮੈਨੂੰ ਮੈਡਮ ਨੇ, ਮੈਡਮ ਮੇਰੀ ਵੀ ਸਟੋਰੀ ਸੁਣਾਵਾਂ ਇੱਕ ਹੈ?
ਉਹ ਪਹਿਲੇ ਦਿਨ ਜਦ ਕਾਲਜ ਵੜਿਆ, ਗੇਟ ਤੇ ਮਿਲ ਗਈ ਤੂੰ ਅੜੀਏ। ਮੈਂ ਕਿਹਾ ਮਿੱਤਰਾ ਹੋ ਗਈ ਡਿਗਰੀ, ਖਿੜ ਗਿਆ ਸੀ ਲੂੰ ਲੂੰ ਅੜੀਏ। ਤੇ ਤੂੰ ਬੈਠੀ ਵੇਖੀ ਕਿਸੇ ਹੋਰ ਨਾਲ, ਤੂੰ ਬੈਠੀ ਵੇਖੀ ਕਿਸੇ ਹੋਰ ਨਾਲ, ਕੀ ਦੱਸਾਂ ਦਿਲ ਤੇ ਬੀਤੀ ਨੀ। ਪਰ ਸਿਖਰ ਦੁਪਹਿਰੇ ਸਹੁੰ ਤੇਰੀ ਕੰਟੀਨ ਚ ਦਾਰੂ ਪੀਤੀ ਨੀ। ਤੇਰੀ ਸੋਹਣੀ ਸੂਰਤ ਵੇਖ ਔਜਲਾ ਐਵੇਂ ਨੈਣ ਲੜਾ ਬੈਠਾ। ਤੇਰੀ ਸੋਹਣੀ ਸੂਰਤ ਵੇਖ ਔਜਲਾ ਐਵੇਂ ਨੈਣ ਲੜਾ ਬੈਠਾ। ਤੂੰ ਫਸੀ ਤੂੰ ਫਸੀ ਤਾਂ ਸੀ Nav Bajwa ਨਾਲ, ਮੈਂ ਐਵੇਂ ਦਿਲ ਤੇ ਲਾ ਬੈਠਾ। ਖੇਡ ਗਿਆ ਰੱਬ ਸਾਡੇ ਨਾਲ ਵੀ ਰਾਂਝੇ ਵਾਲੀ ਨੀਤੀ ਨੀ। ਸਿਖਰ ਦੁਪਹਿਰੇ ਸਹੁੰ ਤੇਰੀ ਕੰਟੀਨ ਚ ਦਾਰੂ ਪੀਤੀ। ਅੱਛਾ, ਮੈਂ ਕਹਿਣਾ ਸਿਖਰ ਦੁਪਹਿਰੇ ਸਹੁੰ ਤੇਰੀ, ਤੁਸੀਂ ਕਹਿਣਾ ਕੰਟੀਨ ਚ ਦਾਰੂ ਪੀਤੀ ਨੀ। ਸਿਖਰ ਦੁਪਹਿਰੇ ਸਹੁੰ ਤੇਰੀ, ਉਹ ਸਿਖਰ ਦੁਪਹਿਰੇ ਸਹੁੰ ਤੇਰੀ। ਉਤੋਂ ਪ੍ਰਭ ਜਿਹੇ ਯਾਰਾਂ ਦੀ ਯਾਰੀ ਉਸ ਵੇਲੇ ਕੰਮ ਆਈ ਨੀ। ਆਪਣੇ ਯਾਰਾਂ ਤੇ ਮਾਣ ਹੁੰਦਾ ਨਾ, ਆਪਣੇ ਭਾਈਆਂ ਲਈ ਇੱਕ ਵਾਰੀ ਹੱਥ ਉੱਪਰ ਕਰਕੇ ਤਾੜੀਆਂ ਮਾਰੋ ਯਾਰਾਂ ਲਈ। ਪ੍ਰਭ ਜਿਹੇ ਯਾਰਾਂ ਦੀ ਯਾਰੀ ਉਸ ਵੇਲੇ ਕੰਮ ਆਈ ਨੀ। ਆ ਜਾ ਇੱਧਰ ਆ ਜਾ। ਇੱਕ ਸ਼ੁਰਲੀ ਜੀ ਦਾ ਪਤਾ ਨਹੀਂ ਲੱਗਦਾ ਕਦੇ ਇੱਧਰ ਨੂੰ ਕਦੇ। ਪ੍ਰਭ ਜਿਹੇ ਯਾਰਾਂ ਦੀ ਯਾਰੀ ਉਸ ਵੇਲੇ ਕੰਮ ਆਈ ਨੀ। ਕਿਹੜੇ ਵੇਲੇ? ਕੋਈ ਨਵਾਂ ਪਟੋਲਾ ਲੱਭ ਲਾਂਗੇ, ਉਹ ਨਾ ਮੈਨੂੰ ਗੱਲ ਸਮਝ ਆਈ ਨੀ। ਕੁਝ ਤੈਨੂੰ ਨਖਰਾ ਮਾਰ ਗਿਆ ਤੇ ਕੁਝ ਸਾਡੀ ਸੀ ਘੁੱਟ ਪੀਤੀ ਨੀ। ਸਿਖਰ ਦੁਪਹਿਰੇ ਸਹੁੰ ਤੇਰੀ, ਓ ਸਿਖਰ ਦੁਪਹਿਰੇ ਸਹੁੰ ਤੇਰੀ। ਲਵ you ਬਾਈ। ਇੱਕ ਵਾਰੀ ਰੌਲਾ ਪਾ ਕੇ ਦੱਸ ਦੋ ਕਿ ਪਤਾ ਲੱਗੇ ਤੁਹਾਨੂੰ। Thank you. ਆ ਜੀ ਮੰਨਤ ਨੂਰ ਜੀ।
ਮੰਨਤ ਨੂਰ ਜੀ, ਲੌਂਗ ਇਲਾਇਚੀ
ਉਹ ਰੌਲਾ ਪਾਓ।
ਬਸ ਕਰੋ, ਟਰੈਕ ਤੇ। ਮੈਂ ਚਾਹੁੰਦੀ ਹਾਂ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਨੂੰ ਦੋ ਲਾਈਨਾਂ, ਵੈਸੇ ਤਾਂ ਮੇਰਾ ਨੱਕ ਬੰਦ ਹੈ ਅੱਜ, ਮੈਨੂੰ ਕੋਲਡ ਹੋਇਆ ਪਿਆ, ਪਰ ਮੈਂ ਤੁਹਾਨੂੰ ਦੋ ਲਾਈਨਾਂ ਵੈਸੇ ਸੁਣਾਉਂਗੀ।
ਇੱਕ ਹੋਰ ਸਾਡੇ ਦੋਸਤ ਇੱਥੇ ਬੜੇ ਪਿਆਰੇ, ਵੇ ਮੈਂ ਕਰਕੇ ਫਲਾਈ ਆ।
हाँ जी।
ਮੰਨਤ ਜੀ, ਦੋ ਲਾਈਨਾਂ ਲਾਈਵ ਹੋ ਜਾਣ ਜਿਹੜਾ ਤੁਹਾਡਾ।
हाँ जी, हाँ जी, हाँ जी।
ਹਾਂਜੀ, ਅੱਛਾ, ਲਓ ਜੀ, ਲਓ।
भाई, कौन कौन हो रहा था बेहोश? अब सभी होंगे बेहोश, क्योंकि क्योंकि दिलों की धड़कन Neeru Bajwa जी। आह! माना माना बहुत बेसब्री से इंतजार कर रहे हो यार।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਲਓ ਜੀ, ਫਾਈਨਲੀ ਫਾਈਨਲੀ ਫਾਈਨਲੀ, ਵਾਹ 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 ਵਾਹ, ਇੰਨਾ ਰੌਲਾ।
ਜਾਸਮਿਨ ਜੀ,
ਮੰਨਤ।
चल काउंटडाउन स्टार्ट करते हैं, है ना?
ਨੀਰੂ ਮੈਮ ਤੇ Dev Kharoud ਜੀ।
टेन। ਭਾਜੀ, ਹੁਣ ਕੀ ਹੋ ਗਿਆ? Ten, nine, eight, seven, six, five, four.